ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਸਰਲ ਕਥਾ ਵਿਚਾਰ ਪਾਵਨ ਬਾਣੀ ਜਾਪੁ ਸਾਹਿਬ ਕਿਰਪਾ ਕਰ ਰਹੇ ਸਤਿਗੁਰੂ। ਇੱਕ ਸੌ ਇਕਤਾਲੀ ਛੰਦ, ਇੱਕ ਸੌ ਇਕਤਾਲੀ ਪੌੜੀਆਂ ਵਿਚਾਰ ਸਹਿਤ ਹੋ ਚੁੱਕੀਆਂ ਹਨ। ਸਤਿਗੁਰੂ ਕਿਰਪਾ ਕਰ ਰਹੇ। ਚਰਪਟ ਛੰਦ ਤੁੈ ਪ੍ਰਸਾਦ। ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੈਂ ਅੱਗੇ ਚਰਪਟ ਛੰਦ ਉਚਾਰਨ ਕਰਦਾ ਹਾਂ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ। ਸਭ ਨੂੰ ਹੰਤਾ ਨਾਸ ਕਰਨ ਵਾਲਾ ਹੈ, ਸਭ ਦੀ ਗੰਤਾ ਗਿਣਤੀ ਗਮਤਾ ਤੇ ਗਿਆਤ ਵਾਲਾ ਹੈ। ਸਾਰਿਆਂ ਵਿੱਚ ਖਿਆਤਾ ਕਹੀਏ ਮਸ਼ਹੂਰ ਹੈ ਅਤੇ ਸਭ ਦਾ ਹੀ ਗਿਆਤਾ ਜਾਣਨਹਾਰ ਹੈ। ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ। ਸਭ ਨੂੰ ਨਾਸ ਕਰਨ ਵਾਲਾ ਹੈ ਅਤੇ ਸਭ ਜੀਵਾਂ ਨੂੰ ਕਰਤਾ ਪੈਦਾ ਕਰਨ ਵਾਲਾ ਵੀ ਤੂੰ ਹੀ ਆਪ ਹੈ। ਸਾਰਿਆਂ ਦਾ ਪ੍ਰਾਣੰ ਸਵਾਸ ਭਾਵ ਜੀਵਨ ਰੂਪ ਵੀ ਆਪ ਹੈ ਅਤੇ ਸਭ ਦੀ ਤਰਾਣੰ ਰੱਖਿਆ ਕਰਨ ਵਾਲਾ ਵੀ ਆਪ ਹੈ। ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ। ਸਾਰੇ ਕਰਮਾਂ ਵਿੱਚ ਵੀ ਆਪ ਵਰਤ ਰਿਹਾ ਹੈ ਅਤੇ ਸਾਰੇ ਧਰਮਾਂ ਵਿੱਚ ਵੀ ਤੂੰ ਹੀ ਵਿਆਪਕ ਹੈ। ਅਥਵਾ ਕਰਮੰ ਦੁਨੀਆ ਦੇ ਕਾਰ ਵਿਹਾਰਾਂ ਵਿੱਚ ਅਤੇ ਧਰਮੰ ਪਰਮਾਰਥ ਦੀ ਸਾਧਨਾ ਵਿੱਚ ਵੀ ਹੇ ਵਾਹਿਗੁਰੂ ਆਪ ਵਰਤ ਰਿਹਾ ਹੈ। ਸਾਰਿਆਂ ਨਾਲ ਜੁਗਤਾ ਜੁੜਿਆ ਹੋਇਆ ਭਾਵ ਰਲਿਆ ਮਿਲਿਆ ਵੀ ਆਪ ਹੈ ਅਤੇ ਫਿਰ ਸਾਰਿਆਂ ਤੋਂ ਮੁਕਤਾ ਨਿਰਲੇਪ ਵੀ ਤੂੰ ਹੀ ਹੈ। ਰਸਾਵਲ ਛੰਦ ਤੁੈ ਪ੍ਰਸਾਦ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੀ ਕਿਰਪਾ ਨਾਲ ਮੈਂ ਇਹ ਰਸਾਵਲ ਛੰਦ ਲਿਖ ਰਿਹਾ ਹਾਂ। ਕਲਗੀਧਰ ਪਾਤਸ਼ਾਹ ਫਰਮਾਉਂਦੇ ਆ, ਨਮੋ ਨਰਕ ਨਾਸੇ ਸਦੈਵੰ ਪ੍ਰਕਾਸੇ ਅਨੰਗੰ ਸਰੂਪੇ ਅਭੰਗੰ ਵਿਭੂਤੇ। ਹੇ ਵਾਹਿਗੁਰੂ, ਆਪ ਨਰਕਾਂ ਨੂੰ ਵੀ ਨਾਸ ਕਰਨ ਵਾਲੇ ਹੋ, ਇਸ ਲਈ ਮੈਂ ਆਪ ਜੀ ਨੂੰ ਨਮੋ ਆਦੇਸ਼ ਕਰਦਾ ਹਾਂ ਅਤੇ ਆਪ ਸਦੈਵੰ ਨਿਸ਼ਚੈ ਕਰਕੇ ਹਮੇਸ਼ਾ ਪ੍ਰਕਾਸ਼ੇ ਗਿਆਨ ਸਰੂਪ ਹੋ। ਅਨੰਗੰ ਬਹੁਤ ਹੀ ਸੁੰਦਰ ਸਰੂਪ ਵਾਲਾ ਹੈ ਅਤੇ ਤੇਰੀ ਵਿਭੂਤੇ ਐਸ਼ਵਰਜ ਧਨ ਦੌਲਤ ਕਦੇ ਵੀ ਨਾਸ ਨਹੀਂ ਹੁੰਦੀ। ਪਰਮਾਥੰ ਪਰਮਾਥੇ ਸਦਾ ਸਰਬ ਸਾਥੇ ਅਗਾਧ ਸਰੂਪੇ ਨਿਰਬਾਧ ਵਿਭੂਤੇ। ਪਰਮਾਥੇ ਭਾਵ ਵਿਸ਼ੇਸ਼ ਕਰਕੇ ਜੋ ਹੋਰਾਂ ਨੂੰ ਮਾਥੇ ਮਲ, ਮਲ ਸੁੱਟਣ ਵਾਲੇ ਹਨ, ਉਹਨਾਂ ਨੂੰ ਵੀ ਤੂੰ ਵਿਸ਼ੇਸ਼ ਕਰਕੇ ਮਲ ਦਿੰਦਾ ਅਤੇ ਹਮੇਸ਼ਾ ਹੀ ਸਭ ਦੇ ਨਾਲ ਰਹਿੰਦਾ। ਅਗਾਧ ਹੁੰਦਾ ਬੁੱਧੀ ਦੇ ਬੋਧ ਤੋਂ ਵੀ ਡੂੰਘੇ ਸਰੂਪ ਵਾਲਾ ਹੈ ਅਤੇ ਨਿਰਬਾਧ ਨਾਸ ਤੋਂ ਰਹਿਤ ਹੈ, ਸੱਚੇ ਵਿਭੂਤੇ ਪ੍ਰਤਾਪ ਵਾਲਾ ਹੈ। ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਨਿਰਭੰਗੀ ਸਰੂਪੇ ਸਰਬੰਗੀ ਅਨੂਪੇ।
ਅੰਗਾਂ ਤੋਂ ਰਹਿਤ ਸੁੰਦਰ ਸਰੂਪ ਵਾਲਾ ਹੈ ਅਤੇ ਨਾਮ ਤੋਂ ਰਹਿਤ ਹੈ, ਤ੍ਰਿਭੰਗੀ ਹੁੰਦਾ ਤਿੰਨੇ ਲੋਕਾਂ ਨੂੰ ਨਾਸ ਕਰਨ ਵਾਲਾ ਹੈ ਅਤੇ ਤ੍ਰਿਕਾਮੇ ਤ੍ਰਿਗੁਣੀ ਜੀਵਾਂ ਨੂੰ ਸਿਰਜ ਕੇ ਕੰਮ ਕਾਰਾਂ ਵਿੱਚ ਲਾਉਣ ਵਾਲਾ ਹੈ। ਨਿਰਭੰਗੀ ਨਾਸ ਤੋਂ ਰਹਿਤ ਅਬਿਨਾਸੀ ਸਰੂਪ ਵਾਲਾ ਹੈ, ਸਰਬੰਗੀ ਸਾਰੇ ਹੀ ਸਰੀਰਾਂ ਤੋਂ ਅਨੂਪੇ ਸੁੰਦਰ ਹੈ। ਨ ਪੋਤਰੈ ਨ ਪੁੱਤਰੈ ਨ ਸੱਤਰੈ ਨ ਮਿੱਤਰੈ ਨ ਤਾਤੈ ਨ ਮਾਤੈ ਨ ਜਾਤੈ ਨ ਪਾਤੈ। ਹੇ ਵਾਹਿਗੁਰੂ, ਨਾ ਤੇਰਾ ਕੋਈ ਪੋਤਰਾ ਹੈ, ਨਾ ਹੀ ਪੁੱਤਰ ਹੈ ਸਾਹਿਬਜ਼ਾਦਾ ਹੈ, ਨਾ ਹੀ ਤੇਰਾ ਕੋਈ ਦੁਸ਼ਮਣ ਹੈ, ਨਾ ਹੀ ਤੇਰਾ ਕੋਈ ਮਿੱਤਰ ਹੈ, ਨਾ ਹੀ ਤੇਰਾ ਕੋਈ ਤਾਤੈ ਹੁੰਦਾ ਪਿਤਾ ਹੈ ਅਤੇ ਨਾ ਹੀ ਤੇਰੀ ਕੋਈ ਮਾਤਾ ਹੈ, ਨਾ ਹੀ ਤੇਰੀ ਕੋਈ ਜਾਤ ਬਰਾਦਰੀ ਹੈ ਅਤੇ ਨਾ ਹੀ ਤੇਰੀ ਕੋਈ ਪ੍ਰਾਤੈ ਭਾਵ ਪਾਤੈ ਸ਼੍ਰੇਣੀ ਹੈ। ਨਿਰਸਾਕੰ ਸਰੀਕ ਹੈ ਅਮਿਤੋ ਅਮੀਕ ਹੈ ਸਦੈਵੰ ਪ੍ਰਭਾ ਹੈ ਅਜੈ ਹੈ ਅਜਾ ਹੈ। ਦੁਨਿਆਵੀ ਸਾਕ ਸੰਬੰਧੀ ਤੋਂ ਰਹਿਤ ਅਤੇ ਸ਼ਰੀਕੇ ਤੋਂ ਵੀ ਅਸੰਗ ਹੈ, ਅਮਿਤੋ ਮਿਣਤੀ ਤੋਂ ਰਹਿਤ ਅਤੇ ਅਮੀਕ ਗਹਿਰ ਗੰਭੀਰ ਹੈ, ਸਦਾ ਹੀ ਪ੍ਰਭਾ ਸੋਭਾ ਵਾਲਾ ਹੈ ਅਤੇ ਅਜੈ ਹੁੰਦਾ ਅਜਿੱਤ ਰਹਿਣ ਵਾਲਾ, ਕਿਸੇ ਤੋਂ ਜਿੱਤਿਆ ਨਹੀਂ ਜਾਂਦਾ, ਅਜਾ ਜਨਮ ਤੋਂ ਰਹਿਤ ਅਥਵਾ ਜਗ੍ਹਾ ਤੋਂ ਅਤੇ ਜਾਣ ਤੋਂ ਵੀ ਰਹਿਤ ਹੈ। ਭਗਵਤੀ ਛੰਦ ਤੁਅ ਪ੍ਰਸਾਦ। ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੈਂ ਭਗਵਤੀ ਛੰਦ ਲਿਖ ਰਿਹਾ ਹਾਂ। ਕਲਗੀਧਰ ਪਾਤਸ਼ਾਹ ਫਰਮਾ ਰਹੇ ਆ ਕਿ ਜਾਹਰ ਜਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਹਮੇਸਲ ਸਲਾਮ ਹੈ ਸਮਸਤੁਲ ਕਲਾਮ ਹੈ। ਹੇ ਅਕਾਲ ਪੁਰਖ, ਤੂੰ ਜਾਹਰ ਪ੍ਰਗਟ ਜਹੂਰ ਪ੍ਰਤਾਪ ਵਾਲਾ ਹੈ, ਪੁਨਹ ਹਾਜ਼ਰ ਨਾਜ਼ਰ ਹਜੂਰ ਪ੍ਰਤੱਖ ਸਰੂਪ ਹੈ ਅਥਵਾ ਨੇੜੇ ਤੋਂ ਨੇੜੇ ਹੈ, ਹਮੇਸ਼ਾ ਸਲਾਮਤ ਭਾਵ ਸਲਾਮ ਸਲਾਮਤ ਸਥਿਤ ਰਹਿਣ ਵਾਲਾ ਹੈ ਅਥਵਾ ਹਮੇਸ਼ਾ ਆਪ ਜੀ ਨੂੰ ਸਲਾਮ ਨਮਸਕਾਰ ਹੈ, ਸਾਰੀਆਂ ਕਲਾਮ ਬਾਣੀਆਂ ਵਿੱਚ ਆਪ ਵਰਤ ਰਿਹਾ ਹੈ। ਕਿ ਸਾਹਿਬ ਦਿਮਾਗ ਹੈ ਕਿ ਹੁਸਨਲ ਚਰਾਗ ਹੈ, ਕਿ ਕਾਮਲ ਕਰੀਮ ਹੈ ਕਿ ਰਾਜ਼ਕ ਰਹੀਮ ਹੈ। ਹੇ ਵਾਹਿਗੁਰੂ, ਸਾਡੇ ਦਿਮਾਗ ਭਾਵ ਮਸਤਕ ਦਾ ਵੀ ਮਾਲਕ ਹੈ ਅਥਵਾ ਉੱਚੀ ਸਮਝ ਦਾ ਮਾਲਕ ਹੈ ਅਤੇ ਹੁਸਨਲ ਸੁੰਦਰਤਾ ਦਾ ਚਿਰਾਗ ਦੀਵਾ ਹੈ, ਕਾਮਲ ਪੂਰਨ ਕਰੀਮ ਕਿਰਪਾਲੂ ਹੈ, ਰਾਜ਼ਕ ਰਿਜ਼ਕ ਦਾਤਾ ਅਤੇ ਰਹੀਮ ਸਭ ਤੇ ਰਹਿਮ ਭਾਵ ਤਰਸ ਕਰਨ ਵਾਲਾ ਹੈ। ਕਿ ਰੋਜ਼ੀ ਦੇਹੰਦ ਹੈ ਕਿ ਰਾਜ਼ਕ ਰਹਿੰਦ ਹੈ, ਕਰੀਮਲ ਕਮਾਲ ਹੈ ਕਿ ਹੁਸਨਲ ਜਮਾਲ ਹੈ। ਫਿਰ ਰੋਜੀ ਦਿਹੰਦ ਦੇਣ ਵਾਲਾ ਹੈ, ਰਾਜ਼ਕ ਰਿਜ਼ਕ ਦਾਤਾ ਤੇ ਰਹਿੰਦ ਰਿਹਾਈ ਦੇਣ ਵਾਲਾ ਭਾਵ ਮੁਕਤੀ ਦਾਤਾ ਹੈ, ਕਮਾਲ ਪੂਰਨ ਕਰੀਮਲ ਬਖਸ਼ਿਸ਼ ਕਰਨ ਵਾਲਾ ਹੈ ਅਤੇ ਹੁਸਨਲ ਹੁੰਦਾ ਸੁੰਦਰਤਾ, ਸੁੰਦਰਤਾ ਦਾ ਜਮਾਲ ਪ੍ਰਕਾਸ਼ ਰੂਪ ਹੈ। ਗਨੀਮੁਲ ਖਿਰਾਜ਼ ਹੈ ਗਰੀਬੁਲ ਨਿਵਾਜ਼ ਹੈ, ਹਰੀਫੁਲ ਸਿਕਨ ਹੈ ਹਿਰਾਸਲ ਫਿਕਨ ਹੈ।
ਗਨੀਮੁਲ ਦੁਸ਼ਮਣਾਂ ਨੂੰ ਖਿਰਾਜ ਖਿਰਾਦਣ ਵਾਲਾ ਹੈ ਅਥਵਾ ਵੈਰੀਆਂ ਤੋਂ ਖਿਰਾਜ ਚੱਟੀ ਭਾਵ ਹਰਜਾਨਾ ਭਰਨ ਵਾਲਾ ਹੈ ਅਤੇ ਗਰੀਬਾਂ ਨੂੰ ਨਿਵਾਜ ਨਿਵਾਜਣ ਵਾਲਾ ਵਡਿਆਉਣ ਵਾਲਾ ਹੈ। ਹਰੀਫੁਲ ਦੁਸ਼ਮਣਾਂ ਨੂੰ ਸਿਕੰਨ ਕੱਟਣ ਵਾਲਾ ਅਤੇ ਹਿਰਾਸਲ ਡਰ ਭੈ ਨੂੰ ਫਿਕੰਨ ਨਾਸ ਕਰਨ ਵਾਲਾ ਹੈ। ਕਲੰਕੰ ਪ੍ਰਣਾਸ ਹੈ ਸਮਸਤੁਲ ਨਿਵਾਸ ਹੈ। ਅਗੰਜਲ ਗਨੀਮ ਹੈ ਰਜ਼ਾਇਕ ਰਹੀਮ ਹੈ। ਕਲੰਕਾਂ ਭਾਵ ਦੋਸ਼ਾਂ ਨੂੰ ਵੀ ਨਾਸ ਕਰਨ ਵਾਲਾ ਹੈ ਅਤੇ ਸਾਰਿਆਂ ਵਿੱਚ ਤੇਰਾ ਨਿਵਾਸ ਹੈ। ਗਨੀਮ ਗਨੀਮ ਕਹੀਏ ਦੁਸ਼ਮਣਾਂ ਕਰਕੇ, ਅਗੰਜ਼ਲ ਕੱਟਣ ਤੋਂ ਭਾਵ ਨਾਸ ਤੋਂ ਰਹਿਤ ਹੈ। ਰਜ਼ਾਇਕ ਰਿਜ਼ਕ ਦਾਤਾ ਅਤੇ ਰਹੀਮ ਰਹਿਮ ਦਿਲ ਹੈ। ਸਮਸਤੁਲ ਜੁਬਾ ਹੈ ਕਿ ਸਾਹਿਬ ਕਿਰਾ ਹੈ। ਕਿ ਨਰਕੰ ਪ੍ਰਣਾਸ ਹੈ ਬਹਿਸਤੁਲ ਨਿਵਾਸ ਹੈ। ਹੇ ਵਾਹਿਗੁਰੂ, ਸਭ ਜੀਵਾਂ ਦੀ ਜ਼ੁਬਾਨ ਵਾ ਬਾਣੀ ਅਥਵਾ ਬੋਲੀ ਵਿੱਚ ਆਪ ਹੀ ਵਰਤ ਰਹੇ ਹੋ ਅਤੇ ਸਾਰੀਆਂ ਕਿਰਾ ਕਲਾਮਾਂ ਬਾਣੀਆਂ ਦੇ ਆਪ ਹੀ ਮਾਲਕ ਹੋ ਅਥਵਾ ਕਿਰਾ ਵਿਲਾਇਤਾਂ ਦੇ ਪਾਤਸ਼ਾਹ ਹੋ, ਨਰਕਾਂ ਨੂੰ ਨਾਸ ਕਰਨ ਵਾਲੇ ਹੋ ਅਤੇ ਬਹਿਸ਼ਤਾਂ ਵਿੱਚ ਭਾਵ ਸਵਰਗ ਵਿੱਚ ਹਮੇਸ਼ਾ ਨਿਵਾਸ ਕਰ ਰਹੇ ਹੋ। ਕਿ ਕਿ ਸਰਬੁਲ ਗਵਨ ਹੈ ਹਮੇਸਲ ਰਵਨ ਹੈ। ਤਮਾਮੁਲ ਤਮੀਜ਼ ਹੈ ਸਮਸਤੁਲ ਅਜੀਜ਼ ਹੈ। ਸੋ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਜੇਕਰ ਨਾਲ ਗੁਟਕਾ ਸਾਹਿਬ ਪ੍ਰਕਾਸ਼ ਕਰ ਲਓ ਤੇ ਬਹੁਤ ਜ਼ਿਆਦਾ ਲਾਭ ਪ੍ਰਾਪਤ ਹੋਣ ਵਾਲਾ ਹੈ, ਕਿਉਂਕਿ ਬਾਣੀ ਦਾ ਉਚਾਰਨ ਵੀ ਨਾਲ ਨਾਲ ਸਾਨੂੰ ਪਤਾ ਲੱਗ ਜਾਂਦਾ ਹੈ ਕਿਵੇਂ ਕਰਨਾ ਹੈ। ਸਰਬੁਲ ਸਭ ਜੀਵਾਂ ਦੀ ਗਵਨ ਗਮਤਾ ਭਾਵ ਪਹੁੰਚ ਵਾਲੇ ਹੋ, ਹਮੇਸ਼ਾ ਸਾਰਿਆਂ ਵਿੱਚ ਰਵਨ ਵਿਆਪਕ ਸਰੂਪ ਅਥਵਾ ਆਨੰਦ ਭੋਗਣ ਵਾਲੇ ਹੋ, ਸਭ ਜੀਵਾਂ ਦੀ ਤਮੀਜ਼ ਜਾਣ ਪਛਾਣ ਵਾਲੇ ਹੋ ਅਤੇ ਸਾਰਿਆਂ ਦੇ ਅਜੀਜ਼ ਪਿਆਰੇ ਹੋ। ਪਰੰ ਪਰਮ ਈਸ ਹੈ ਸਮਸਤੁਲ ਅਦੀਸ ਹੈ। ਅਦੇਸਲ ਅਲੇਖ ਹੈ ਹਮੇਸਲ ਅਭੇਖ ਹੈ। ਪਰੰ ਉਤਕ੍ਰਿਸ਼ਟ ਅਤੇ ਪਰਮ ਈਸ ਵੱਡੇ ਈਸ਼ਵਰ ਰੂਪ ਹੋ, ਸਭ ਦੇ ਅਦੀਸ ਆਦਿ ਈਸ਼ਵਰ ਅਥਵਾ ਅਦ੍ਰਿਸ਼ਟ ਰੂਪ ਹੋ। ਆਪ ਜੀ ਅਦੇਸਲ ਨਮਸਕਾਰ ਕਰਨ ਯੋਗ ਅਤੇ ਅਲੇਖ ਲੇਖੇ ਤੋਂ ਰਹਿਤ ਹੋ, ਹਮੇਸਲ ਸਦਾ ਹੀ ਵੇਸਾਂ ਤੋਂ ਰਹਿਤ ਹੋ। ਜ਼ਮੀਨੁਲ ਜਮਾ ਹੈ ਅਮੀਕੁਲ ਇਮਾ ਹੈ। ਕਰੀਮੁਲ ਕਮਾਲ ਹੈ ਕਿ ਜੁਰਅਤ ਜਮਾਲ ਹੈ। ਧਰਤੀ ਅਤੇ ਜਮਾ ਅਸਮਾਨ ਵਿੱਚ ਪੂਰਨ ਹੋ, ਬਹੁਤ ਹੀ ਅਮੀਕਲ ਡੂੰਘੇ ਇਮਾ ਇਮਾਨ ਧਰਮ ਵਾਲੇ ਹੋ, ਪੂਰਨ ਕਰੀਮੁਲ ਕਿਰਪਾਲੂ ਸਰੂਪ ਹੋ ਅਤੇ ਜੁਰਅਤ ਦਲੇਰੀ ਬਹਾਦਰੀ ਦਾ ਜਮਾਲ ਜੌਹਰ ਅਥਵਾ ਪ੍ਰਕਾਸ਼ ਰੂਪ ਹੋ। ਕਿ ਅਚਲੰ ਪ੍ਰਕਾਸ਼ ਹੈ ਕਿ ਅਮਿਤੋ ਸੁਬਾਸ ਹੈ ਕਿ ਅਜਬ ਸਰੂਪ ਹੈ ਕਿ ਅਮਿਤੋ ਵਿਭੂਤ ਹੈ। ਆਪ ਜੀ ਦਾ ਪ੍ਰਕਾਸ਼ ਗਿਆਨ ਅਹਿਲ ਹੈ। ਆਪ ਜੀ ਅਮਿਤੋ ਮਿਣਤੀ ਤੋਂ ਰਹਿਤ ਸੁਬਾਸ ਸੁੰਦਰ ਵਾਸ਼ਨਾ ਵਾਲੇ ਹੋ ਅਥਵਾ ਸੁੰਦਰ ਭਗਤੀ ਨਾਮ ਦੀ ਸੁਗੰਧੀ ਬਖਸ਼ਣ ਵਾਲਾ ਹੈ, ਅਜਬ ਅਚਰਜ ਰੂਪ ਹੈ ਅਤੇ ਬੇਅੰਤ ਵਿਭੂਤੀ ਦਾ ਮਾਲਕ ਹੈ।
ਕਿ ਅਮਿਤੋ ਪਸਾਹ ਹੈ ਕਿ ਆਤਮ ਪ੍ਰਭਾ ਹੈ, ਕਿ ਅਚਲੰ ਅਨੰਗ ਹੈ ਕਿ ਅਮਿਤੋ ਅਭੰਗ ਹੈ। ਹੇ ਵਾਹਿਗੁਰੂ, ਤੂੰ ਅਮਿਤੋ ਬਹੁਤ ਵੱਡੇ ਪਸਾ ਪਸਾਰੇ ਵਾਲਾ ਅਥਵਾ ਵੱਡੀਆਂ ਪਸਾ ਦਾਤਾਂ ਬਖਸ਼ਣ ਵਾਲਾ ਹੈ, ਆਤਮਾ ਦੀ ਪ੍ਰਭਾ ਚਮਕ ਅਥਵਾ ਗਿਆਤ ਵਾਲਾ ਹੈ, ਅਥਵਾ ਆਤਮਾ ਨੂੰ ਵੀ ਪ੍ਰਭਾ ਪ੍ਰਕਾਸ਼ਨ ਵਾਲਾ ਹੈ, ਅਚਲੰ ਅਡੋਲ ਰਹਿਣ ਵਾਲਾ ਅਤੇ ਅਨੰਗ ਸਰੀਰ ਤੋਂ ਰਹਿਤ ਹੈ, ਪੁਨ੍ਹਾ ਮਿਣਤੀ ਤੋਂ ਰਹਿਤ ਅਤੇ ਅਭੰਗ ਨਾਸ ਤੋਂ ਵੀ ਰਹਿਤ ਹੈ। ਮੱਧ ਭਾਰ ਛੰਦ ਤੁਅ ਪ੍ਰਸਾਦ। ਹੇ ਵਾਹਿਗੁਰੂ, ਕਲਗੀਧਰ ਪਾਤਸ਼ਾਹ ਜੀ ਕਿਰਪਾ ਕਰਕੇ ਲਿਖ ਰਹੇ ਆ, ਮੈਂ ਤੇਰੀ ਕਿਰਪਾ ਨਾਲ ਇਹ ਮੱਧ ਭਾਰ ਛੰਦ ਲਿਖ ਰਿਹਾ। ਮੱਧ ਹੁੰਦਾ ਵਿਚਾਲਾ, ਭਾਰ ਵਿਚਾਲੇ ਜੇ ਭਾਰ ਰੱਖ ਕੇ ਇਹ ਛੰਦ ਦੀ ਚਾਲ ਬਣੇਗੀ। ਜਿਵੇਂ ਮੁਨ ਮਨ ਪ੍ਰਣਾਮ ਗੁਣ ਗਨ ਮੁਦਾਮ, ਅਰਬਰ ਅਗੰਜ ਹਰ ਨਰ ਪਰਭੰਜ। ਮੁਨੀ ਲੋਕ ਵੀ ਆਪ ਜੀ ਨੂੰ ਮਨ ਕਰਕੇ ਪ੍ਰਣਾਮ ਨਮਸਕਾਰ ਕਰਦੇ। ਆਪ ਜੀ ਮੁਦਾਮ ਹਮੇਸ਼ਾ ਗਨ ਸਮੂਹ ਗੁਣਾਂ ਦੇ ਮਾਲਕ ਹੋ, ਅਰ ਦੁਸ਼ਮਣਾਂ ਦੇ ਬਰ ਬਲ ਕਰਕੇ ਅਗੰਜ ਕੱਟਣ ਤੋਂ ਰਹਿਤ ਹੋ, ਹਰ ਨਰ ਪੁਰਸ਼ ਨੂੰ ਪ੍ਰ ਵਿਸ਼ੇਸ਼ ਕਰਕੇ ਭੰਜ ਨਾਸ ਕਰਨ ਵਾਲੇ ਹੋ, ਅਥਵਾ ਆਪ ਜੀ ਹਰ ਨਰ ਨਰਸਿੰਘ ਆਦਿ ਰੂਪ ਧਾਰਨ ਵਾਲੇ ਅਤੇ ਪਰਭੰਜ ਨਾਸ ਤੋਂ ਰਹਿਤ ਹੋ। ਅਨਗਨ ਪ੍ਰਣਾਮ ਮੁਨ ਮਨ ਸਲਾਮ, ਹਰ ਨਰ ਅਖੰਡ ਬਰ ਨਰ ਅਮੰਡ। ਅਨਗਨ ਅਣਗਿਣਤ ਜੀਵ ਪ੍ਰਣਾਮ ਨਮਸਕਾਰ ਕਰਦੇ ਹਨ, ਅਨੇਕਾਂ ਮੁਨੀ ਮਨ ਵਿੱਚ ਹੀ ਸਲਾਮ ਸਿਜਦਾ ਕਰਦੇ ਆ। ਹਰ ਨਰ ਪੁਰਸ਼ ਨੂੰ ਹਰੇ ਭਰੇ ਕਰਨ ਵਾਲਾ, ਹਰ ਨਰ ਨਰਸਿੰਘ ਆਦਿਕ ਅਵਤਾਰਾਂ ਨੂੰ ਧਾਰਨ ਵਾਲਾ, ਅਖੰਡ ਕੱਟਣ ਤੋਂ ਰਹਿਤ ਆਪ ਜੀ ਦਾ ਸਰੂਪ ਹੈ। ਆਪ ਜੀ ਬਰ ਨਰ ਸ੍ਰੇਸ਼ਟ ਪੁਰਸ਼ਾਂ ਨੂੰ ਅਮੰਡ ਬਹੁਤਾ ਸਜਾਉਣ ਵਾਲੇ ਹੋ। ਅਨਭਵ ਅਨਾਸ ਮੁਨ ਮਨ ਪ੍ਰਕਾਸ਼, ਗੁਣ ਗਨ ਪ੍ਰਣਾਮ ਜਲ ਥਲ ਮੁਦਾਮ। ਅਨਾਸ ਸੱਚੇ ਅਥਵਾ ਯਥਾਰਥ ਅਨੁਭਵ ਗਿਆਨ ਦਾ ਮਾਲਕ ਹੈ, ਦੁਨੀਆ ਦੇ ਮਨ ਵਿੱਚ ਪ੍ਰਕਾਸ਼ ਕਰਨ ਵਾਲਾ ਸੂਰਜ ਵੀ ਤੂੰ ਹੀ ਹੈ। ਗਨ ਸਮੂਹ ਗੁਣੀ ਪੁਰਸ਼ ਤੈਨੂੰ ਪ੍ਰਣਾਮ ਨਮਸਕਾਰਾਂ ਕਰਦੇ ਆ। ਤੂੰ ਮੁਦਾਮ ਹਮੇਸ਼ਾ ਜਲਾਂ ਥਲਾਂ ਵਿੱਚ ਵਸ ਰਿਹਾ ਹੈ। ਅਨਛਿਜ ਅੰਗ ਆਸਨ ਅਭੰਗ, ਉਪਮਾ ਅਪਾਰ ਗਤਮਿਤ ਉਦਾਰ। ਸੋ ਇੱਥੇ ਉਦਾਰ ਹੀ ਆਇਆ, ਉਧਾਰ ਨਹੀਂ ਪੜ੍ਹ ਜਾਣਾ, ਕਈ ਵਾਰੀ ਧੱਦਾ ਲਾ ਕੇ ਪੜ੍ਹ ਜਾਂਦੇ ਆ, ਪਰ ਉਦਾਰ ਹੈ। ਤੇਰਾ ਅੰਗ ਸਰੀਰ ਅਨਛਿਜ ਨਾਸ ਤੋਂ ਰਹਿਤ ਅਥਵਾ ਕਮਜ਼ੋਰੀ ਅਥਵਾ ਕ੍ਰਿਸ ਹੋਣ ਤੋਂ ਰਹਿਤ ਹੈ। ਤੇਰਾ ਆਸਨ ਸਿੰਘਾਸਨ ਅਭੰਗ ਅਡੋਲ ਰਹਿਣ ਵਾਲਾ ਹੈ। ਤੇਰੀ ਉਪਮਾ ਵੀ ਅਪਾਰ ਪਹੁੰਚ ਤੋਂ ਪਰੇ ਹੈ ਅਤੇ ਤੇਰੀ ਗਤ ਪ੍ਰਾਪਤੀ ਦੀ ਮਰਿਆਦਾ ਬਹੁਤ ਉਦਾਰ ਸ੍ਰੇਸ਼ਟ ਹੈ। ਜਲ ਥਲ ਅਮੰਡ ਦਿਸ ਵਿਸ ਅਭੰਡ, ਜਲ ਥਲ ਮਹੰਤ ਦਿਸ ਵਿਸ ਬੇਅੰਤ।
ਜਲਾਂ ਥਲਾਂ ਨੂੰ ਤੂੰ ਹੀ ਆ ਵਿਸ਼ੇਸ਼ ਕਰਕੇ ਮੰਡ ਰਚਣ ਵਾਲਾ, ਦਿਸ ਵਿਸ਼ ਦਿਸ਼ਾ ਉਪਦਿਸ਼ਾ ਵਿੱਚ ਅਭੰਡ ਭੰਡੀ ਤੋਂ ਰਹਿਤ ਅਥਵਾ ਸ਼ਲਾਘਾ ਯੋਗ ਹੈ ਜਾਂ ਅਭੰਡ ਉਤਪਤੀ ਤੋਂ ਵੀ ਰਹਿਤ ਹੈ। ਜਲਾਂ ਥਲਾਂ ਵਿੱਚ ਵੀ ਤੂੰ ਹੀ ਮਹੰਤ ਪੂਜਣ ਯੋਗ ਹੈ। ਸਭ ਦਿਸ਼ਾ ਉਪਦਿਸ਼ਾ ਵਿੱਚ ਆਪਣੇ ਬੇਅੰਤ ਸਰੂਪ ਵਿੱਚ ਵਰਤ ਰਿਹਾ ਹੈ। ਅਨਭਵ ਅਨਾਸ ਧ੍ਰਿਤ ਧਰ ਧੁਰਾਸ, ਆਜਾਨ ਬਾਹੁ ਏਕੈ ਸਦਾਹੁ। ਤੇਰਾ ਅਨੁਭਵ ਨਾਸ ਤੋਂ ਰਹਿਤ ਹੈ। ਤੂੰ ਧ੍ਰਿਤ ਧਰ ਧੀਰਜ ਨੂੰ ਧਾਰਨ ਵਾਲਾ ਅਥਵਾ ਧਰਤੀ ਨੂੰ ਵੀ ਧੀਰਜ ਦੇਣ ਵਾਲਾ ਧੁਰਾਸ ਆਸਰਾ ਰੂਪ ਹੈ ਅਥਵਾ ਧੁਰਾਸ ਧੁਰ ਤੋਂ ਹੀ ਭਾਵ ਆਦਿ ਕਾਲ ਤੋਂ ਹੀ ਧਰਤੀ ਨੂੰ ਧੀਰਜ ਦੇਣ ਵਾਲਾ ਹੈ। ਆਜਾਨ ਬਾਹੋ ਲੰਬੀਆਂ ਬਾਹਾਂ ਵਾਲਾ ਹੈ ਅਥਵਾ ਆਜਾਨ ਆਉਣ ਜਾਣ ਤੋਂ ਰਹਿਤ, ਬਾਹੋ ਸਭ ਦਾ ਪ੍ਰੇਰਕ ਹੈ। ਸਦਾਹੁ ਭਾਵ ਹਮੇਸ਼ਾ ਏਕੈ ਅਦਵੈਤ ਸਰੂਪ ਅਥਵਾ ਆਪਣੇ ਆਪ ਨੂੰ ਇੱਕ ਸਦਾਹੁ ਸਦਵਾਉਣ ਵਾਲਾ ਹੈ। ਓੰਕਾਰ ਆਦ ਕਥਨੀ ਅਨਾਦ, ਖਲ ਖੰਡ ਖਿਆਲ ਗੁਰਬਰ ਅਕਾਲ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਆਦ ਕਾਰਨ ਸਰੂਪ ਹੈ। ਤੇਰੀ ਕਥਨੀ ਬਾਣੀ ਵੀ ਅਨਾਦ ਆਦ ਤੋਂ ਰਹਿਤ ਭਾਵ ਸਦਾ ਰਹਿਣ ਵਾਲੀ ਸਦਾ ਰਹਿਣ ਵਾਲੀ ਅਥਵਾ ਆਦ ਸਭ ਤੋਂ ਪਹਿਲਾਂ ਤੇਰੀ ਓੰਕਾਰ ਦੀ ਕਥਨੀ ਬਾਣੀ ਭਾਵ ਧੁਨੀ ਅਨਾਦ ਸਦੈਵੀ ਅਥਵਾ ਅਚਰਜ ਹੈ। ਹੇ ਵਾਹਿਗੁਰੂ, ਤੂੰ ਖਲ ਨੀਚ ਦੁਸ਼ਟਾਂ ਨੂੰ ਖਿਆਲ ਫੁਰਨੇ ਨਾਲ ਹੀ ਖੰਡ ਨਾਸ ਕਰ ਦਿੰਦਾ ਹੈ ਅਥਵਾ ਮੂਰਖਤਾਈ ਵਾਲੇ ਖਿਆਲਾਂ ਨੂੰ ਖੰਡ ਕੱਟਣ ਵਾਲਾ। ਹੇ ਵਾਹਿਗੁਰੂ, ਤੂੰ ਗੁਰ ਵੱਡਾ ਬਰ ਸ੍ਰੇਸ਼ਟ ਅਤੇ ਅਕਾਲ ਕਾਲ ਤੋਂ ਰਹਿਤ ਹੈ। ਘਰ ਘਰ ਪ੍ਰਣਾਮ ਚਿਤ ਚਰਨ ਨਾਮ, ਅਨਛਿਜ ਗਾਤ ਆਜਿਜ ਨਾ ਬਾਤ। ਤੈਨੂੰ ਘਰ ਘਰ ਵਿੱਚ ਨਮਸਕਾਰ ਹੋ ਰਹੀ ਆ। ਤੇਰੇ ਚਰਨ ਅਤੇ ਤੇਰਾ ਨਾਮ ਜੀਵਾਂ ਦੇ ਦਿਲਾਂ ਵਿੱਚ ਨਿਵਾਸ ਕਰ ਰਿਹਾ ਅਥਵਾ ਨਾਮ ਰੂਪ ਚਰਨਾਂ ਦਾ ਨਿਵਾਸ ਹੋ ਰਿਹਾ। ਤੇਰਾ ਗਾਤ ਸਰੀਰ ਅਨਛਿਜ ਬੁਢੇਪੇ ਅਤੇ ਕਮਜ਼ੋਰੀ ਤੋਂ ਰਹਿਤ ਆ। ਨਾ ਤੈਨੂੰ ਬੁਢੇਪਾ ਆਉਂਦਾ, ਨਾ ਕਮਜ਼ੋਰੀ ਆਉਂਦੀ, ਨਾ ਨਾ ਇਹੋ ਬੁੱਢਾ ਨਾ ਇਹੋ ਬਾਲਾ। ਤੂੰ ਕਿਸੇ ਗੱਲੇ ਵੀ ਕਿਸੇ ਦਾ ਆਜਿਜ ਮੁਥਾਜ ਨਹੀਂ ਹੈ। ਅਨਝੰਜ ਗਾਤ ਅਨਰੰਜ ਬਾਤ, ਅਨਟੁੱਟ ਭੰਡਾਰ ਅਨਠਟ ਅਪਾਰ। ਤੇਰਾ ਗਾਤ ਵਜੂਦ ਅਨਝੰਜ ਅਡੋਲ ਅਥਵਾ ਝਗੜੇ ਝਾਂਜਿਆਂ ਤੋਂ ਰਹਿਤ ਹੈ। ਤੂੰ ਕਿਸੇ ਗੱਲੋਂ ਵੀ ਕਦੀ ਅਨਰੰਜ ਨਾਰਾਜ਼ ਨਹੀਂ ਹੁੰਦਾ ਅਥਵਾ ਤੇਰੀਆਂ ਗੱਲਾਂ ਬਾਤਾਂ ਅਨ ਨਿਰੰਤਰ ਰੰਜ ਪ੍ਰਸੰਨਤਾ ਦੇਣ ਵਾਲੀਆਂ ਹਨ। ਤੇਰੇ ਭੰਡਾਰੇ ਅਨਟੁੱਟ ਅਤੋਟ ਅਥਵਾ ਥੁੜਨ ਤੋਂ ਰਹਿਤ ਹਨ। ਆਪ ਜੀ ਦਾ ਅਪਾਰ ਅਪ੍ਰਕ੍ਰਿਤ ਸਰੂਪ ਅਨਠੱਟ ਕਿਸੇ ਦੇ ਠੱਟ ਬਣਾਉਣ ਤੋਂ ਅਥਵਾ ਥਾਪਣ ਤੋਂ ਰਹਿਤ ਹੈ। ਆਡੀਠ ਧਰਮ ਅਤਿ ਢੀਠ ਕਰਮ, ਅਣਬਰਨ ਅਨੰਤ ਦਾਤਾ ਮਹੰਤ।
ਤੇਰਾ ਧਰਮ ਦੈਵੀ ਕਾਨੂੰਨ ਆਦ੍ਰਿਸ਼ਟ ਰੂਪ ਵਿੱਚ ਵਰਤ ਰਿਹਾ ਅਤੇ ਤੇਰੇ ਕਰਮ ਕਾਰਨਾਮੇ ਬਹੁਤ ਹੀ ਢੀਠ, ਸਖਤ ਅਥਵਾ ਨਿਧੜਕ ਹਨ। ਹੇ ਵਾਹਿਗੁਰੂ, ਤੂੰ ਅਣਬਰਨ ਜ਼ਖਮ ਤੋਂ ਰਹਿਤ ਅਥਵਾ ਕਥਨ ਵਾ ਰੰਗ ਵਾ ਵਾਰਨਾ ਵਰਨਾ ਆਸ਼ਰਮਾਂ ਤੋਂ ਰਹਿਤ ਅਨੰਤ ਬੇਅੰਤ ਸਰੂਪ ਹੈ। ਸਭ ਜੀਵਾਂ ਦਾ ਦਾਤਾ ਅਤੇ ਮਹੰਤ ਪੂਜਣਯੋਗ ਹੈ। ਹਰ ਬੋਲ ਮਨਾ ਛੰਦ ਤੁਅ ਪ੍ਰਸਾਦ। ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੈਂ ਹਰ ਬੋਲ ਮਨਾ ਛੰਦ ਉਚਾਰਨ ਕਰ ਰਿਹਾ। ਕਰਣਾਲਿਆ ਹੈ ਅਰ ਘਾਲਿਆ ਹੈ, ਖਲ ਖੰਡਨ ਹੈ ਮਹਿ ਮੰਡਨ ਹੈ। ਹੇ ਵਾਹਿਗੁਰੂ, ਤੂੰ ਕਰਣਾਲਿਆ ਕਿਰਪਾ ਦਾ ਆਲਿਆ ਘਰ ਹੈ, ਭਾਵ ਦਿਆਲੂ ਕਿਰਪਾਲੂ ਹੈ ਅਤੇ ਹਰ ਵੈਰੀਆਂ ਨੂੰ ਘਾਲੈ ਨਾਸ ਕਰਨ ਵਾਲਾ ਹੈ, ਖਲ ਦੁਸ਼ਟਾਂ ਨੂੰ ਕੱਟਣ ਵਾਲਾ ਹੈ ਅਤੇ ਮਹਿ ਧਰਤੀ ਨੂੰ ਸਿਰਜਣਹਾਰ ਅਥਵਾ ਸਜਾਉਣ ਵਾਲਾ ਹੈ। ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲ ਕਾਰਨ ਹੈ, ਸਰਬ ਉਬਾਰਨ ਹੈ। ਸਾਰੇ ਜਗਤ ਦਾ ਮਾਲਕ ਹੈ ਤੇ ਪੁਰਾਣਕ ਮਤ ਅਨੁਸਾਰ ਪੰਜ ਈਸ਼ਵਰਾਂ ਵਿੱਚੋਂ ਵੱਡਾ ਪਰਮੇਸ਼ਰ ਹੈ। ਕਲ ਸ਼ਾਂਤੀ ਅਥਵਾ ਸੁੰਦਰਤਾ ਨੂੰ ਪੈਦਾ ਕਰਨ ਵਾਲਾ ਹੈ ਅਥਵਾ ਕਲ ਲੜਾਈ ਜੰਗ ਯੁੱਧ ਦਾ ਕਾਰਨ ਵੀ ਤੂੰ ਹੀ ਹੈ ਅਤੇ ਸਭ ਨੂੰ ਉਬਾਰਨ ਬਚਾਉਣ ਵਾਲਾ ਹੈ। ਧ੍ਰਿਤ ਕੇ ਧਰਨ ਹੈ, ਜਗ ਕੇ ਕਰਨ ਹੈ, ਮਨ ਮਾਨਿਆ ਹੈ, ਜਗ ਜਾਣਿਆ ਹੈ। ਧੀਰਜ ਨੂੰ ਧਾਰਨ ਵਾਲਾ ਹੈ ਅਥਵਾ ਧਰਨ ਧਰਤੀ ਨੂੰ ਧੀਰਜ ਦੇਣ ਵਾਲਾ ਹੈ ਤੇ ਜਗਤ ਦਾ ਕਰਨ ਅਸਾਧਾਰਨ ਕਾਰਨ ਹੈ। ਮਨ ਕਰਕੇ ਮਾਨਿਆ ਪੂਜਣ ਯੋਗ ਹੈ ਅਤੇ ਸਾਰਾ ਹੀ ਸੰਸਾਰ ਤੈਨੂੰ ਜਾਣੀਐ ਜਾਣਦਾ ਹੈ, ਭਾਵ ਸਾਰੇ ਸੰਸਾਰ ਵਿੱਚ ਪ੍ਰਸਿੱਧ ਹੈ। ਸਰਬੰ ਭਰ ਹੈ, ਸਰਬੰ ਕਰ ਹੈ, ਸਰਬ ਪਾਸਿਆ ਹੈ, ਸਰਬ ਨਾਸਿਆ ਹੈ। ਸਾਰਿਆਂ ਨੂੰ ਭਰਨ ਵਾਲਾ ਹੈ, ਭਾਵ ਸਭ ਦੀ ਪੂਰਤੀ ਅਥਵਾ ਪਾਲਣਾ ਪੋਸ਼ਣਾ ਕਰਨ ਵਾਲਾ ਹੈ ਅਤੇ ਸਾਰਿਆਂ ਨੂੰ ਕਰ ਪੈਦਾ ਕਰਨ ਵਾਲਾ ਵੀ ਤੂੰ ਆਪ ਹੈ। ਸਾਰਿਆਂ ਦੇ ਪਾਸੇ ਅੰਗ ਸੰਗ ਵਸ ਰਿਹਾ ਅਥਵਾ ਸਭ ਤੋਂ ਪਾਸੇ ਭਾਵ ਅਸੰਗ ਵੀ ਰਹਿੰਦਾ ਅਤੇ ਸਾਰਿਆਂ ਨੂੰ ਨਾਸਿਆ ਨਾਸ ਕਰਨ ਵਾਲਾ ਵੀ ਤੂੰ ਆਪ ਹੈ। ਕਰਣਾ ਕਰ ਹੈ, ਬਿਸਵੰਪਰ ਹੈ, ਸਰਬੇਸ਼ਵਰ ਹੈ, ਜਗਤੇਸ਼ਵਰ ਹੈ। ਹੇ ਵਾਹਿਗੁਰੂ, ਤੂੰ ਕਰਣਾ ਕਰ ਕਿਰਪਾ ਦੀ ਖਾਣ ਹੈ ਅਥਵਾ ਕਿਰਪਾ ਕਰਨ ਵਾਲਾ ਹੈ ਅਤੇ ਵਿਸ਼ਵੰਪਰ ਸਾਰੇ ਸੰਸਾਰ ਦੀ ਪੂਰਤੀ ਕਰਨ ਵਾਲਾ, ਸਭ ਦਾ ਪ੍ਰੇਰਕ ਅਥਵਾ ਮਾਲਕ ਹੈ। ਸਾਰੇ ਜਗਤ ਦਾ ਵੀ ਈਸ਼ਵਰ ਮਾਲਕ ਹੈ। ਸੋ ਜੋ ਇਹ ਸਰਬੇਸ਼ਵਰ ਜਗਤੇਸ਼ਵਰ, ਇਹਨੂੰ ਵਵੇ ਨਾਲ ਨਹੀਂ ਬੋਲਣਾ, ਵਵੇ ਦੀ ਥਾਂ ਤੇ ਐੜੇ ਦੀ ਆਵਾਜ਼ ਦੇਣੀ ਆ। ਸਰਬੇਸ਼ਵਰ। ਬ੍ਰਹਮੰਡਸ ਹੈ, ਖਲ ਖੰਡਸ ਹੈ, ਪਰ ਤੇ ਪਰ ਹੈ, ਕਰਣਾਕਰ ਹੈ। ਸੋ ਪਹਿਲਾ ਕਰਣਾ ਕਰ ਆਇਆ ਹੈ, ਹੁਣ ਕਰਣਾਕਰ, ਇਹਦਾ ਜਿਹੜਾ ਉਚਾਰਨ ਉਹ ਕਰਣਾਕਰ ਪੜ੍ਹਨਾ ਹੈ। ਬ੍ਰਹਿਮੰਡ ਸਾਰੇ ਬ੍ਰਹਿਮੰਡਾਂ ਦਾ ਈਸ਼ਵਰ ਹੈ ਅਥਵਾ ਆਸਰਾ ਰੂਪ ਹੈ ਅਤੇ ਖਲ ਮੂਰਖਾ ਅਥਵਾ ਦੁਸ਼ਟਾਂ ਨੂੰ ਨਾਸ਼ ਕਰਨ ਵਾਲਾ ਹੈ। ਪਰੇ ਤੋਂ ਪਰੇ ਅਪਰ ਅਪਾਰ ਸਰੂਪ ਹੈ ਅਤੇ ਕਿਰਪਾ ਕਰਨ ਵਾਲਾ ਅਥਵਾ ਕਿਰਪਾ ਦੀ ਆਕਾਰ ਆਕਰ ਖਾਣ ਭਾਵ ਖਜ਼ਾਨਾ ਹੈ। ਅਜਪਾ ਜਪ ਹੈ, ਅਥਪਾ ਥਪ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ।
ਅਜਪਾ ਜਪ ਜਪ ਕਰਕੇ ਵੀ ਅਜਪਾ ਜਪਣ ਤੋਂ ਰਹਿਤ ਹੈ, ਭਾਵ ਸਾਰੀ ਦੁਨੀਆ ਆਪ ਜੀ ਦੇ ਜਾਪ ਨੂੰ ਜਪ ਰਹੀ, ਪਰ ਤੂੰ ਜਪ ਦਾ ਵਿਸ਼ਾ ਨਹੀਂ ਹੈ, ਅਥਵਾ ਆਪ ਜੀ ਦਾ ਜਾਪ ਰਸਨਾ ਤੋਂ ਜਪਿਆ ਹੀ ਨਹੀਂ ਜਾ ਸਕਦਾ। ਉਸ ਵਾਹਿਗੁਰੂ ਨੂੰ ਕੋਈ ਮੂਰਤੀ ਦੇ ਰੂਪ ਵਿੱਚ ਕਲਪ ਕੇ ਅਸਥਾਪਨ ਨਹੀਂ ਕੀਤਾ ਜਾ ਸਕਦਾ। ਕ੍ਰਿਤ ਹਰ ਤਰ੍ਹਾਂ ਦੀ ਕਿਰਤ ਭਾਵ ਕਰਨੀ ਕਰਕੇ ਵੀ ਅਕ੍ਰਿਤਾ ਕਿਰਤ ਤੋਂ ਰਹਿਤ ਹੈ, ਅਥਵਾ ਕੀਰਤੀ ਕਰਨ ਵਾਲਿਆਂ ਤੋਂ ਵੀ ਅਕ੍ਰਿਤਾ ਅਪਹੁੰਚ ਹੈ, ਅਥਵਾ ਅਕ੍ਰਿਤਾ ਸਰੀਰ ਦੇ ਆਕਾਰਾਂ ਨੂੰ ਕ੍ਰਿਤ ਬਣਾਉਣ ਵਾਲਾ ਹੈ, ਅਥਵਾ ਅਕ੍ਰਿਤਾ ਨਾ ਕਰਨ ਯੋਗ ਕੰਮਾਂ ਨੂੰ ਵੀ ਕ੍ਰਿਤ ਕਰਨ ਵਾਲਾ ਹੈ। ਅਮ ਅੰਮ੍ਰਿਤ ਦਾ ਵੀ ਅੰਮ੍ਰਿਤ ਹੈ, ਭਾਵ ਅੰਮ੍ਰਿਤ ਵਿੱਚ ਵੀ ਅਮਰ ਕਰਨ ਵਾਲੀ ਸ਼ਕਤੀ ਰੂਪ ਹੋ ਕੇ ਵਰਤ ਰਿਹਾ, ਅਥਵਾ ਮ੍ਰਿਤ ਮੁਰਦਿਆਂ ਨੂੰ ਅੰਮ੍ਰਿਤਾ ਅਮਰ ਜੀਵਨ ਪ੍ਰਦਾਨ ਕਰਨ ਵਾਲਾ ਹੈ। ਅੰਮ੍ਰਿਤਾ ਅੰਮ੍ਰਿਤ ਹੈ, ਕਰੁਣਾ ਕ੍ਰਿਤ ਹੈ, ਅਕ੍ਰਿਤਾ ਅਕ੍ਰਿਤ ਹੈ, ਧਰਣੀ ਧਰਿਤ ਹੈ। ਅੰਮ੍ਰਿਤਾ ਅਮਰ ਰਹਿਣ ਵਾਲੇ ਦੇਵਤਿਆਂ ਦਾ ਵੀ ਮ੍ਰਿਤ ਕਾਲ ਕਰਨ ਵਾਲਾ, ਕਰੁਣਾ ਕਿਰਪਾ ਨੂੰ ਕ੍ਰਿਤ ਕਰਨ ਵਾਲਾ ਅਥਵਾ ਕਿਰਪਾ ਦਾ ਵੀ ਅਕ੍ਰਿਤ ਸਰੂਪ ਹੈ। ਹੇ ਵਾਹਿਗੁਰੂ, ਤੂੰ ਅਕ੍ਰਿਤਾ ਕਿਰਤ ਤੋਂ ਰਹਿਤ ਭਾਵ ਵਿਹਲੇ ਬੰਦਿਆਂ ਨੂੰ ਵੀ ਕਿਰਤ ਵਿੱਚ ਲਾਉਣ ਵਾਲਾ ਅਥਵਾ ਨਾ ਕੀਤੇ ਜਾਣ ਵਾਲੇ ਕੰਮਾਂ ਨੂੰ ਵੀ ਕਰਨ ਵਾਲਾ, ਧਰਣੀ ਧਰਤੀ ਨੂੰ ਧ੍ਰਿਤ ਧੀਰਜ ਦੇਣ ਵਾਲਾ ਹੈ। ਅੰਮ੍ਰਿਤੇਸ਼ਵਰ ਹੈ, ਪਰਮੇਸ਼ਵਰ ਹੈ, ਅਕ੍ਰਿਤਾ ਅਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ। ਹੇ ਵਾਹਿਗੁਰੂ, ਤੂੰ ਅੰਮ੍ਰਿਤ ਅਥਵਾ ਬੇਅੰਤ ਸ਼ਕਤੀਆਂ ਦਾ ਮਾਲਕ ਹੈ, ਸਭ ਤੋਂ ਵੱਡਾ ਈਸ਼ਵਰ ਭਾਵ ਪਰਮੇਸ਼ਰ ਹੈ। ਅਕ੍ਰਿਤਾ ਨਾ ਕਰਨ ਯੋਗ ਕੰਮਾਂ ਨੂੰ ਵੀ ਕਰਨ ਵਾਲਾ, ਅੰਮ੍ਰਿਤਾ ਅੰਮ੍ਰਿਤ ਵਿੱਚ ਵੀ ਅੰਮ੍ਰਿਤ ਸ਼ਕਤੀ ਭਰਨ ਵਾਲਾ ਹੈ। ਅਜਬਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਨਰਨਾਇਕ ਹੈ, ਖਲ ਘਾਇਕ ਹੈ। ਅਜਬਾ ਅਚਰਜ ਕ੍ਰਿਤ ਕਾਰਨਾਮੇ ਕਰਨ ਵਾਲਾ ਹੈ ਅਤੇ ਅੰਮ੍ਰਿਤ ਨੂੰ ਵੀ ਅਮਰ ਪਦਵੀ ਬਖਸ਼ਣ ਵਾਲਾ ਹੈ। ਸਭ ਲੋਕਾਂ ਦਾ ਨਾਇਕ, ਮਾਲਕ ਅਥਵਾ ਪ੍ਰੇਰਕ ਹੈ ਅਤੇ ਖਲ ਦੁਸ਼ਟਾਂ ਨੂੰ ਵੀ ਘਾਇਕ ਨਾਸ ਕਰਨ ਵਾਲਾ ਹੈ। ਬਿਸੁਅੰਪਰ ਹੈ, ਕਰੁਣਾਲੈ ਹੈ, ਨਿਰਪਨਾਇਕ ਹੈ, ਸਰਬਪਾਇਕ ਹੈ। ਸਾਰੇ ਸੰਸਾਰ ਦੀ ਪੂਰਤੀ ਅਥਵਾ ਪਾਲਣਾ ਕਰਨ ਵਾਲਾ ਹੈ ਅਤੇ ਕਿਰਪਾ ਦਾ ਘਰ ਦਿਆਲੂ ਕਿਰਪਾਲੂ ਹੈ। ਰਾਜਿਆਂ ਦਾ ਵੀ ਨਾਇਕ, ਮਾਲਕ, ਚੱਕਰਵਰਤੀ ਪਾਤਸ਼ਾਹ ਹੈ ਅਤੇ ਸਭ ਦੀ ਪਾਇਕ ਪਾਲਣਾ ਕਰਨ ਵਾਲਾ ਹੈ ਅਥਵਾ ਸਭ ਜੀਵ ਤੇਰੇ ਪਾਇਕ ਸੇਵਕ ਹਨ। ਭਵ ਭੰਜਨ ਹੈ, ਅਰਗੰਜਨ ਹੈ, ਰਿਪ ਤਾਪਨ ਹੈ, ਜਪ ਜਾਪਨ ਹੈ। ਭਾਵ ਸੰਸਾਰ ਅਥਵਾ ਜਨਮ ਮਰਨ ਨਾਸ ਕਰਨ ਵਾਲਾ ਹੈ ਅਤੇ ਅਰ ਬਹਿਰੂਨੀ ਵੈਰੀਆਂ ਨੂੰ ਕੱਟਣ ਵਾਲਾ ਹੈ। ਰਿਪ ਕਹੀਏ ਅੰਦਰੂਨੀ ਦੁਸ਼ਮਣ ਭਾਵ ਕਾਮ ਕ੍ਰੋਧ ਆਦਿਕਾਂ ਨੂੰ, ਤਾਪਨ ਕਹੀਏ ਸੰਤਾਪ ਭਾਵ ਦੁੱਖ ਦੇਣ ਵਾਲਾ ਹੈ ਅਤੇ ਸਭ ਨੂੰ ਆਪਣਾ ਜਪ ਜਾਪ ਜਪਾਉਣ ਵਾਲਾ ਹੈ। ਅਕਲੰਕ੍ਰਿਤ ਹੈ, ਸਰਬਾ ਕ੍ਰਿਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ। ਅਕਲੰਕ ਬੁੱਧੀ ਨੂੰ ਪੈਦਾ ਕਰਨ ਵਾਲਾ ਹੈ ਅਥਵਾ ਅਕਲੰਕ ਕਲਪਨਾ ਤੋਂ ਰਹਿਤ ਹੈ ਅਤੇ ਸਭ ਤਰ੍ਹਾਂ ਦੇ ਕੰਮ ਕਰਨ ਵਾਲਾ ਹੈ। ਕਰਤਾ ਸਿਰਜਣਹਾਰ ਬ੍ਰਹਮਾ ਹੋ ਕੇ ਸਭ ਨੂੰ ਪੈਦਾ ਕਰਨ ਵਾਲਾ ਹੈ ਅਤੇ ਹਰ ਸ਼ਿਵਜੀ ਹੋ ਕੇ ਸਭ ਨੂੰ ਹਰਤਾ ਨਾਸ ਕਰਨ ਵਾਲਾ ਹੈ। ਪਰਮਾਤਮ ਹੈ, ਸਰਬ ਆਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ।
ਤੂੰ ਹੀ ਪਰਮ ਆਤਮ ਵੱਡੇ ਮਨ ਵਾਲਾ ਅਥਵਾ ਸਭ ਤੋਂ ਵੱਡੀ ਆਤਮਾ ਭਾਵ ਜ਼ਮੀਰ ਵਾਲਾ ਹੈ ਅਤੇ ਸਰਬ ਆਤਮ ਸਭ ਜੀਵਾਂ ਦੀ ਆਤਮਾ ਹੈ। ਆਤਮ ਸਭ ਅੰਦਰ ਆਤਮਾ ਸਰੂਪ ਹੋ ਕੇ ਵਸ ਰਿਹਾ ਹੈ ਅਥਵਾ ਆਪਣੇ ਆਪ ਦੇ ਵਸ ਵਿੱਚ ਹੈ। ਜਸ ਦਾ ਵੀ ਜਸ ਰੂਪ ਹੈ ਅਥਵਾ ਜਿਸ ਤਰ੍ਹਾਂ ਦਾ ਤੂੰ ਹੈ ਉਸ ਤਰ੍ਹਾਂ ਦਾ ਤੂੰ ਹੀ ਹੈ, ਤੇਰੇ ਜਿਹਾ ਹੋਰ ਕੋਈ ਵੀ ਨਹੀਂ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।